ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਇਹ ਕਹਾਣੀ ਆ, ਉਹਦੇ ਕੋਲੇ ਬਿਆਲੀ ਕਿੱਲੇ ਜ਼ਮੀਨ ਦੇ ਹੁੰਦੇ ਆ ਤੇ ਮਾਪਿਆਂ ਦਾ ਕੱਲਾ ਕੱਲਾ ਪੁੱਤ ਹੁੰਦਾ, ਨਾਲ ਉਹਨਾਂ ਦਾ ਆੜਤ ਦਾ ਕੰਮ ਬਹੁਤ ਵਧੀਆ ਹੁੰਦਾ। ਜਦੋਂ ਮੁੰਡਾ ਪੜ੍ਹਨੋਂ ਲਿਖਣੋਂ ਹਟ ਜਾਂਦਾ ਤਾਂ ਫੇਰ ਉਹਨੂੰ ਘਰ ਦੇ ਆੜਤ ਤੇ ਬਿਠਾਉਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਪਹਿਲਾਂ ਫਾਦਰ ਸਾਹਿਬ ਨੇ ਆੜਤ ਦਾ ਕੰਮ ਬਹੁਤ ਸੋਹਣਾ ਚਲਾਇਆ ਸੀਗਾ। ਫਿਰ ਉਹ ਮੁੰਡਾ ਆਪਣੇ ਪਿਓ ਦੇ ਨਾਲ ਆੜਤ ਤੇ ਬੈਠਣਾ ਸ਼ੁਰੂ ਕਰ ਦਿੰਦਾ। ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਕਿ ਘਰ ਦੇ ਕਹਿੰਦੇ ਆ, ਹੁਣ ਮੁੰਡੇ ਦੇ ਵਿਆਹ ਦੀ ਉਮਰ ਹੋ ਗਈ, ਹੁਣ ਮੁੰਡੇ ਵਾਸਤੇ ਸੋਹਣੀ ਸੁਨੱਖੀ ਕੁੜੀ ਲੱਭੀਏ ਤੇ ਇਹਦਾ ਵਿਆਹ ਕਰੀਏ। ਬਾਈ ਕਹਿੰਦਾ ਪਹਿਲਾਂ ਦੋ ਰਿਸ਼ਤੇ ਸਾਨੂੰ ਨੇੜਿਓਂ ਨੇੜਿਓਂ ਆਉਂਦੇ ਆ, ਉਹ ਕੁੜੀਆਂ ਨਹੀਂ ਪਸੰਦ ਆਉਂਦੀਆਂ। ਉਸ ਤੋਂ ਬਾਅਦ ਤੀਜਾ ਰਿਸ਼ਤਾ ਸਾਡੇ ਪਿੰਡ ਤੋਂ ਲਗਭਗ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਆਉਂਦਾ। ਚਲੋ ਜੀ, ਉਹ ਪਹਿਲਾਂ ਸਾਡਾ ਘਰ ਦੇਖਣ ਆਉਂਦੇ ਆ, ਮੈਨੂੰ ਕਹਿੰਦਾ ਦੇਖਣ ਆਉਂਦੇ ਆ, ਸਾਰਾ ਕੁਝ ਉਹਨਾਂ ਨੂੰ ਪਸੰਦ ਆ ਜਾਂਦਾ, ਉਹ ਹਾਂ ਕਰ ਜਾਂਦੇ ਆ। ਉਸ ਤੋਂ ਬਾਅਦ ਅਸੀਂ ਕੁੜੀ ਵਾਲਿਆਂ ਦੇ ਘਰੇ ਜਾਂਦੇ ਆ, ਸਾਨੂੰ ਕੁੜੀ ਵਾਲਿਆਂ ਦਾ ਸਾਰਾ ਸਿਸਟਮ ਪਸੰਦ ਆ ਜਾਂਦਾ, ਕੁੜੀ ਪਸੰਦ ਆ ਜਾਂਦੀ। ਕੁੜੀ ਬਹੁਤ ਜ਼ਿਆਦਾ ਪੜ੍ਹੀ ਤੇ ਲਿਖੀ ਸੀਗੀ ਤੇ ਸੋਹਣੀ ਸੁਨੱਖੀ ਵੀ ਬਹੁਤ ਸੀਗੀ। ਕੁੜੀ ਵਾਲਿਆਂ ਦਾ ਬਿਜ਼ਨਸ ਵੀ ਚੰਗਾ ਸੀਗਾ, ਪਚਵੰਜਾ ਕਿੱਲੇ ਉਹਨਾਂ ਦੇ ਕੋਲ ਜ਼ਮੀਨ ਸੀਗੀ, ਵਧੀਆ ਕਾਰੋਬਾਰ ਸੀਗਾ, ਪੂਰੇ ਤਗੜੇ ਸਰਦਾਰ ਸੀਗੇ। ਮੁੰਡਾ ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਸਾਡਾ ਵਿਆਹ ਹੋ ਜਾਂਦਾ। ਕਹਿੰਦਾ ਵਿਆਹ ਤੋਂ ਬਾਅਦ ਮੈਂ ਸੋਚਿਆ ਕਿ ਮੈਂ ਆਪਣੀ ਘਰ ਦੀ ਨੂੰ ਹਨੀਮੂਨ ਤੇ ਦੁਬਈ ਲੈ ਕੇ ਜਾਊਂਗਾ, ਨਾਲੇ ਘੁੰਮ ਫਿਰ ਆਵਾਂਗੇ, ਨਾਲੇ ਹਨੀਮੂਨ ਮਨਾਵਾਂਗੇ। ਚਲੋ ਜੀ, ਕਹਿੰਦਾ ਮੈਂ ਆਪਦੇ ਪਿਓ ਨਾਲ ਸਲਾਹ ਕੀਤੀ, ਮਾਂ ਨਾਲ ਸਲਾਹ ਕੀਤੀ, ਉਹ ਕਹਿੰਦੇ ਚਲ ਠੀਕ ਆ ਪੁੱਤ, ਘੁੰਮਿਆ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਘਰੇ ਪੈਸਾ ਖੁੱਲਾ ਸੀਗਾ। ਬਾਈ ਕਹਿੰਦਾ ਮੈਂ ਆਪਦੀ ਘਰ ਦੀ ਨੂੰ ਕਿਹਾ ਵੀ ਐਂ ਕਰ, ਤਿਆਰੀ ਕਰ ਲਾ, ਆਪਾਂ ਥੋੜੇ ਦਿਨਾਂ ਨੂੰ ਦੁਬਈ ਜਾਣਾ, ਆਪਾਂ ਹਨੀਮੂਨ ਦੁਬਈ ਮਨਾ ਕੇ ਆਵਾਂਗੇ, ਨਾਲੇ ਘੁੰਮ ਫਿਰ ਕੇ ਆਵਾਂਗੇ। ਤਾਂ ਕੁੜੀ ਕਹਿੰਦਾ ਅੱਗੋਂ ਮੈਨੂੰ ਕਹਿੰਦੀ, ਨਹੀਂ ਨਹੀਂ, ਆਪਾਂ ਦੁਬਈ ਨਹੀਂ ਜਾਣਾ, ਮੇਰਾ ਨਹੀਂ ਜੀ ਕਰਦਾ ਦੁਬਈ ਜਾਣ ਨੂੰ, ਆਪਾਂ ਘਰੇ ਠੀਕ ਆ, ਜ਼ਰੂਰ ਇੰਨੇ ਪੈਸੇ ਖਰਾਬ ਕਰਨੇ ਆ, ਨਾਲੇ ਆੜਤ ਦਾ ਕੰਮ ਛੱਡ ਕੇ ਜਾਉਂਗੇ, ਆਪਣਾ ਇੰਨਾ ਕੰਮ ਆ। ਕਹਿੰਦਾ ਯਾਰ ਮੈਨੂੰ ਬੜੀ ਹੈਰਾਨਗੀ ਹੋਈ ਵੀ ਕੁੜੀਆਂ ਤਾਂ ਘੁੰਮ ਫਿਰ ਕੇ ਖੁਸ਼ ਹੁੰਦੀਆਂ ਨੇ ਹਨਾ, ਤੇ ਇਹ ਕਹਿੰਦੀ ਆ ਵੀ ਨਹੀਂ, ਆਪਣਾ ਪੈਸਾ ਖਰਾਬ ਹੋਊਗਾ, ਆੜਤ ਦੇ ਕੰਮ ਛੱਡ ਕੇ ਜਾਉਂਗੇ। ਕਹਿੰਦਾ ਯਾਰ ਮੈਨੂੰ ਖੁਸ਼ੀ ਵੀ ਹੋਈ ਯਾਰ ਵੀ ਏਡੀ ਸਿਆਣੀ ਰੱਬ ਨੇ ਘਰ ਵਾਲੀ ਦੇਤੀ। ਕਹਿੰਦਾ ਪਰ ਮੈਨੂੰ ਨਹੀਂ ਸੀ ਪਤਾ ਉਹ ਦੁਬਈ ਕਿਉਂ ਨਹੀਂ ਸੀ ਜਾ ਰਹੀ। ਕਹਿੰਦਾ ਚਲੋ ਜੀ, ਉਸ ਤੋਂ ਥੋੜੇ ਦਿਨਾਂ ਬਾਅਦ ਕਹਿੰਦਾ ਮੈਂ ਉਹਦੇ ਨਾਲ ਇਕੱਠੇ ਸੀ ਰੋਟੀ ਖਾਣ ਬੈਠ ਗਏ, ਤਾਂ ਕਹਿੰਦਾ ਉਹ ਪੰਜ ਛੇ ਰੋਟੀਆਂ ਖਾ ਗਈ ਤੇ ਮੈਂ ਤਾਂ ਤਿੰਨ ਰੋਟੀਆਂ ਖਾ ਕੇ ਬੱਸ ਕਰ ਗਿਆ, ਉਹ ਘੱਟੋ ਘੱਟ ਛੇ ਰੋਟੀਆਂ ਖਾ ਗਈ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਪਤਲੇ ਜੇ ਸਰੀਰ ਦੀ ਆ, ਛੇ ਰੋਟੀਆਂ ਖਾ ਗਈ, ਵੀ ਮੈਂ ਤਾਂ ਤਿੰਨ ਮਸਾਂ ਖਾਧੀਆਂ। ਕਹਿੰਦਾ ਹੁਣ ਮੈਂ ਤਾਂ ਉਹਨੂੰ ਕੀ ਕਹਿਣਾ ਸੀ ਵੀ ਤੂੰ ਇੰਨੀਆਂ ਰੋਟੀਆਂ ਕਿਵੇਂ ਖਾ ਗਈ, ਕਿਉਂਕਿ ਅਗਲੀ ਨੇ ਕਹਿਣਾ ਸੀ ਤੂੰ ਮੇਰੀ ਰੋਟੀਆਂ ਗਿਣਦਾ ਹਨਾ। ਕਹਿੰਦਾ ਮੈਂ ਚੁੱਪ ਕਰ ਗਿਆ, ਮੈਂ ਉਹ ਗੱਲ ਬਾਹਲਾ ਉਸ ਗੱਲ ਬਾਰੇ ਬਾਹਲਾ ਸੋਚਿਆ ਹੀ ਨਾ। ਕਹਿੰਦਾ ਕਹਿੰਦਾ ਹੁਣ ਘਰੇ ਪੈਸਾ ਧੇਲਾ ਖੁੱਲਾ ਸੀਗਾ, ਉਹ ਮਾਪਿਆਂ ਦੀ ਕੱਲੀ ਕੱਲੀ ਕੁੜੀ ਸੀਗੀ, ਉਹਨਾਂ ਨੇ ਵੀ ਲਾਡਲੀ ਰੱਖੀ ਸੀ, ਗਾਂਹ ਸਾਡੇ ਘਰੇ ਆ ਗਈ, ਅਸੀਂ ਵੀ ਕਹਿੰਦਾ ਲਾਡਲੀ ਰੱਖ ਲਈ। ਕਹਿੰਦਾ ਉਹ ਨਾ ਆਨਲਾਈਨ ਸ਼ਾਪਿੰਗ ਬਹੁਤ ਕਰਦੀ ਸੀ, ਕਦੇ ਸੂਟ ਮੰਗਾ ਲਿਆ, ਕਦੇ ਕਰੀਮਾਂ ਮੰਗਾ ਲਈਆਂ, ਕਦੇ ਲਿਪਸਟਿਕ ਮੰਗਾ ਲਈ, ਕਦੇ ਨੇਲ ਪਾਲਿਸ਼, ਵੀ ਉਹ ਆਨਲਾਈਨ ਸ਼ਾਪਿੰਗ ਜ਼ਿਆਦਾ ਕਰਦੀ ਸੀ, ਘਰੋਂ ਬਾਹਰ ਘੱਟ ਜਾਂਦੀ ਸੀ। ਮੰਨ ਲਓ ਮੇਰੇ ਨਾਲ ਕਹਿੰਦਾ ਸ਼ਹਿਰ ਮਾਰਕੀਟ ਬਾਜ਼ਾਰ ਬਹੁਤ ਘੱਟ ਜਾਂਦੀ ਸੀ ਉਹ, ਬਸ ਜਿਹੜਾ ਸਮਾਨ ਮੰਗਾਉਣਾ ਉਹਨੇ ਆਨਲਾਈਨ ਘਰੇ ਮੰਗਾ ਲਿਆ ਕਰਨਾ। ਕਹਿੰਦਾ ਹੁਣ ਘਰੇ ਪੈਸਾ ਧੇਲਾ ਖੁੱਲਾ ਸੀਗਾ, ਅਸੀਂ ਵੀ ਕਦੇ ਉਸ ਗੱਲ ਦੀ ਗੌਰ ਨਹੀਂ ਸੀ ਕੀਤੀ। ਕਹਿੰਦਾ ਚਲੋ ਜੀ, ਇਹਨੇ ਆਨਲਾਈਨ ਚੀਜ਼ ਮੰਗਵਾਇਆ ਕਰਨੀ, ਉਹ ਮੁੰਡੇ ਨੇ ਆ ਕੇ ਸਾਡੇ ਗੇਟ ਮੂਹਰੇ ਆ ਕੇ ਚੀਜ਼ ਕਦੇ ਨੇ ਆਪ ਜਾ ਕੇ ਉਹ ਫੜ ਲਿਆ ਕਰਨਾ ਪਾਰਸਲ, ਕਦੇ ਕਹਿੰਦਾ ਮੇਰੇ ਫਾਦਰ ਸਾਹਿਬ ਨੇ ਫੜ ਲਿਆ ਕਰਨਾ ਜਿਸ ਦਿਨ ਮੈਂ ਘਰੇ ਹੋਣਾ, ਕਦੇ ਉਹ ਪਾਰਸਲ ਕਹਿੰਦਾ ਮੈਂ ਵੀ ਫੜ ਲਿਆਉਣਾ। ਕਹਿੰਦਾ ਚਲੋ ਜੀ, ਜਿਹੜਾ ਉਹ ਸਮਾਨ ਇਹ ਮੰਗਵਾਇਆ ਕਰੇ, ਇਹ ਮੈਨੂੰ ਵਿਖਵਾ ਵਿਖਾ ਦਿਆ ਕਰੇ ਵੀ ਆਹ ਸਮਾਨ ਮੈਂ ਮੰਗਾਇਆ ਸੀ, ਅੱਜ ਮੈਂ ਆਹ ਸੂਟ ਮੰਗਾਇਆ ਸੀ, ਅੱਜ ਮੈਂ ਆਹ ਲਿਪਸਟਿਕ ਮੰਗਾਈ ਸੀ। ਕਹਿੰਦਾ ਮੇਰੇ ਕਹਿੰਦਾ ਕਹਿਣ ਦਾ ਮਤਲਬ ਵੀ ਐਡੀ ਕੁ ਚੰਗੀ ਬਣ ਕੇ ਮੇਰੇ ਸਾਹਮਣੇ ਰਿਹਾ ਕਰੇ ਕਿ ਮੈਨੂੰ ਕਿਸੇ ਵੀ ਚੀਜ਼ ਦਾ ਭੋਰਾ ਜਿੰਨਾ ਸ਼ੱਕ ਨਹੀਂ ਹੋਇਆ। ਕਹਿੰਦਾ ਪਰ ਮੈਨੂੰ ਉਸ ਟਾਈਮ ਤੇ ਨਹੀਂ ਸੀ ਪਤਾ ਵੀ ਜਿਹੜੇ ਇਹ ਸਾਡੇ ਘਰੇ ਪਾਰਸਲ ਮੰਗਾ ਰਹੀ ਆ, ਕਦੇ ਸੂਟ ਆਉਂਦੇ ਆ ਆਨਲਾਈਨ, ਕਦੇ ਲਿਪਸਟਿਕ ਆਉਂਦੀ ਆ, ਕਦੇ ਮੇਕਅਪ ਦਾ ਸਮਾਨ ਆਉਂਦਾ, ਵੀ ਇਹ ਸਮਾਨ ਆਉਂਦਾ ਜਾਂ ਇਸ ਸਮਾਨ ਦੇ ਵਿੱਚ ਕੁਝ ਹੋਰ ਵੀ ਆਉਂਦਾ, ਸਾਨੂੰ ਉਸ ਉਦੋਂ ਇਸ ਗੱਲ ਦਾ ਕੁਝ ਨਹੀਂ ਸੀ ਪਤਾ। ਚਲੋ ਜੀ, ਇਦਾਂ ਸਾਰਾ ਕੁਝ ਚੱਲੀ ਜਾਂਦਾ, ਇੱਕ ਸਾਲ ਦਾ ਸਮਾਂ ਲੰਘ ਜਾਂਦਾ। ਤਾਂ ਇੱਕ ਸਾਲ ਦੇ ਵਿੱਚ ਇਹ ਇੱਕ ਵਾਰ ਵੀ ਪ੍ਰੈਗਨੈਂਟ ਨਹੀਂ ਹੋਈ। ਕਹਿੰਦਾ ਸਾਡੇ ਘਰ ਦੇ ਉਸ ਗੱਲ ਦੀ ਵੀ ਟੈਨਸ਼ਨ ਲੈਂਦੀ ਸੀ ਵੀ ਯਾਰ ਬੱਚਾ ਕਿਉਂ ਨਹੀਂ ਹੋ ਰਿਹਾ। ਕਹਿੰਦਾ ਚਲੋ ਜੀ, ਮੈਂ ਆਪਦੇ ਟੈਸਟ ਟੂਸਟ ਕਰਾਏ, ਮੈਂ ਵੀ ਸਹੀ ਸੀ, ਇਹਦੇ ਟੈਸਟ ਟੂਸਟ ਕਰਾਏ, ਇਹ ਵੀ ਬਿਲਕੁਲ ਸਹੀ ਸੀ। ਕੋਈ ਬੱਚੇ ਵਿੱਚ ਮੰਨ ਲਓ ਬੱਚਾ ਨਾ ਪੈਦਾ ਹੋਣ ਦੀ ਕੋਈ ਪ੍ਰੋਬਲਮ ਹੈ ਹੀ ਨਹੀਂ ਸੀਗੀ। ਕਹਿੰਦਾ ਇੱਕ ਦਿਨ ਕੀ ਹੁੰਦਾ ਕਿ ਡਰਾਇੰਗ ਰੂਮ ਦੇ ਵਿੱਚ ਮੈਂ ਬੈਠਾ ਹੁੰਨਾ, ਮੇਰੇ ਦੋਸਤ ਆਏ ਹੁੰਦੇ ਆ, ਐਤਵਾਰ ਦਾ ਦਿਨ ਹੁੰਦਾ, ਤੇ ਇਹ ਬੈੱਡਰੂਮ ਦੇ ਵਿੱਚ ਦੜ ਕਰਕੇ ਡਿੱਗ ਪੈਂਦੀ ਹੈ। ਦੜ ਕਰਕੇ ਜਦੋਂ ਕਹਿੰਦਾ ਡਿੱਗ ਪੈਂਦੀ ਹੈ, ਇਹਦੇ ਹੱਥ 'ਚ ਮੋਬਾਈਲ ਹੁੰਦਾ, ਮੋਬਾਈਲ ਪਰਾਂ ਡਿੱਗ ਪੈਂਦਾ, ਥੱਲੇ ਡਿੱਗ ਪੈਂਦੀ। ਮੈਂ ਡਰੈਗ ਕਹਿੰਦਾ ਮੈਂ ਡਰਾਇੰਗ ਰੂਮ 'ਚ ਭੱਜ ਕੇ ਆਉਣਾ ਤੇ ਆ ਕੇ ਬੈੱਡਰੂਮ 'ਚ ਦੇਖਦਾ ਇਹ ਡਿੱਗੀ ਪਈ ਹੁੰਦੀ ਹੈ। ਕਹਿੰਦਾ ਮੈਂ ਚੱਕ ਕੇ ਇਹਨੂੰ ਕੀ ਕਰਿਆ ਵੀ ਮੈਂ ਇਹਨੂੰ ਬੈੱਡ ਤੇ ਪਾਤਾ। ਮੈਂ ਭੱਜ ਕੇ ਪਿੰਡੋਂ ਡਾਕਟਰ ਨੂੰ ਲੈਣ ਚਲਾ ਗਿਆ। ਚਲੋ ਡਾਕਟਰ ਨੇ ਆ ਕੇ ਬੀਪੀ ਬੂਪੀ ਚੈੱਕ ਕੀਤਾ, ਮਾੜੀ ਜੀ ਕਹਿੰਦਾ ਇਹਨੂੰ ਹੋਸ਼ ਆ ਗਈ, ਪਰ ਕਹਿੰਦਾ ਇਹ ਜਮਾਂ ਬੇਸੁਰਤ, ਜਿਵੇਂ ਬੰਦਾ ਐਨ ਪਤਾ ਨਹੀਂ ਕਿੰਨੇ ਕੁ ਸਦੀਆਂ ਦਾ ਥੱਕਿਆ ਅੱਕਿਆ ਸੁੱਤਾ ਹੁੰਦਾ, ਐ ਸੁੱਤੀ ਪਈ। ਕਹਿੰਦਾ ਡਾਕਟਰ ਨੇ ਕਹਿੰਦਾ ਇਹਨੂੰ ਡ੍ਰਿਪ ਲਾਤੀ। ਚਲੋ ਜੀ, ਕਹਿੰਦਾ ਮੈਂ ਕੋਲ ਬੈਠ ਗਿਆ, ਮਿੱਤਰ ਜਿਹੜੇ ਮੇਰੇ ਆਏ ਸੀ, ਮੈਂ ਕਿਹਾ ਵੀ ਆਹ ਪ੍ਰੋਬਲਮ ਹੋ ਗਈ, ਉਹ ਵਿਚਾਰੇ ਉੱਠ ਕੇ ਚਲੇ ਗਏ। ਕਹਿੰਦਾ ਜਦੋਂ ਇਹਨੂੰ ਡ੍ਰਿਪ ਲੱਗ ਜਾਂਦੀ ਹੈ, ਸੁੱਤੀ ਪਈ ਹੁੰਦੀ ਆ, ਤੇ ਮੈਂ ਇਹਦਾ ਮੋਬਾਈਲ ਚੱਕ ਕੇ ਦੇਖਣ ਲੱਗ ਜਾਂਦਾ। ਕਹਿੰਦਾ ਪਹਿਲਾਂ ਮੈਂ ਫੇਸਬੁੱਕ ਦੇਖਦਾ, ਇੰਸਟਾਗ੍ਰਾਮ ਦੇਖਦਾ, ਫਿਰ ਮੈਂ ਅਚਾਨਕ ਹੀ ਕਹਿੰਦਾ WhatsApp ਖੋਲ ਲੈਂਦਾ। ਕਹਿੰਦਾ WhatsApp ਤੇ ਇਹ ਕਿਸੇ ਅਨਨੋਨ ਨੰਬਰ ਤੇ ਚੈਟ ਕਰ ਰਹੀ ਹੁੰਦੀ ਆ, ਉਹਨੂੰ ਕਹਿੰਦੀ ਆ ਵੀ ਮੇਰੇ ਕੋਲੇ ਸਮਾਨ ਥੋੜਾ ਰਹਿ ਗਿਆ, ਸਮਾਨ ਜਲਦੀ ਪਹੁੰਚਾ ਦੇ। ਅੱਗੋਂ ਕਹਿੰਦਾ ਉਹਦਾ ਰਿਪਲਾਈ ਆਉਂਦਾ ਵੀ ਹੁਣ ਵੋਟਾਂ ਨੇੜੇ ਆ ਗਈਆਂ, ਹੁਣ ਬਹੁਤ ਸਖਤਾਈ ਆ ਹੋ ਗਈ ਆ, ਹੁਣ ਸਮਾਨ ਦਾ ਮਿਲਣਾ ਬਹੁਤ ਔਖਾ। ਕਹਿੰਦਾ ਅੱਗੋਂ ਫਿਰ ਮੇਰੀ ਘਰ ਦੀ ਉਹਨੂੰ ਮੈਸੇਜ ਕਰਦੀ ਆ ਮੁੰਡੇ ਨੂੰ ਵੀ ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਪੈਸਿਆਂ ਦੀ ਟੈਨਸ਼ਨ ਨਾ ਲਈ, ਤੂੰ ਸਮਾਨ ਭੇਜ ਦੇ ਜਿਵੇਂ ਮਰਜ਼ੀ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਅਨਨੋਨ ਨੰਬਰ ਆ, ਸਮਾਨ ਸਮਾਨ ਕਰਦੀ ਆ, ਵੀ ਇਹ ਕਿਹੜਾ ਸਮਾਨ ਮੰਗਾਉਂਦੀ ਹੋਵੇ। ਕਹਿੰਦਾ ਮੈਂ ਕੀ ਕਰਿਆ, ਮੈਂ ਉਹ ਨੰਬਰ ਚੱਕ ਕੇ ਆਪਦੇ ਫੋਨ ਦੇ ਵਿੱਚ ਸੇਵ ਕਰ ਲਿਆ ਤੇ ਮੈਂ ਚੱਕ ਕੇ ਕਹਿੰਦਾ ਮੋਬਾਈਲ ਬੰਦ ਕਰਕੇ ਉਵੇਂ ਹੀ ਰੱਖਤਾ। ਕਹਿੰਦਾ ਜਦੋਂ ਇਹਨੂੰ ਇਹਦੀ ਅੱਖ ਖੁੱਲੀ, ਕਹਿੰਦਾ ਇਹਨੇ ਭੱਜ ਕੇ ਮੋਬਾਈਲ ਫੜਿਆ ਮੇਰੇ ਸਾਹਮਣੇ। ਕਹਿੰਦਾ ਚਲੋ ਜੀ, ਮੋਬਾਈਲ ਫੜ ਕੇ ਦੇਖਣ ਲੱਗ ਗਈ ਨੇ ਦਬਾ ਦਬਾ ਕਹਿੰਦਾ ਚੈਟ ਡਿਲੀਟ ਕਰਤੀ। ਮੈਨੂੰ ਪਤਾ ਲੱਗ ਗਿਆ ਵੀ ਇਹਨੇ ਚੈਟ ਡਿਲੀਟ ਕਰਤੀ। ਕਹਿੰਦਾ ਚਲੋ ਜੀ, ਮੈਂ ਮੈਨੂੰ ਸ਼ਾਮ ਨੂੰ ਕੰਮ ਸੀ, ਮੈਂ ਸ਼ਹਿਰ ਚਲਾ ਗਿਆ, ਮੈਂ ਰਾਤ ਨੂੰ ਥੋੜਾ ਲੇਟ ਆਇਆ ਤੇ ਆ ਕੇ ਜਦੋਂ ਮੈਂ ਇਹਦਾ ਮੋਬਾਈਲ ਦੇਖਿਆ, ਇਹ ਸੁੱਤੀ ਪਈ ਸੀ, ਤਾਂ ਉਹ ਚੈਟ ਵਿੱਚੋਂ ਡਿਲੀਟ ਹੋਈ ਹੋਈ ਸੀ। ਕਹਿੰਦਾ ਮੇਰਾ ਸ਼ੱਕ ਪੱਕਾ ਹੋ ਗਿਆ ਵੀ ਕੁਝ ਦਾਲ ਦੇ ਵਿੱਚ ਕਾਲਾ ਹੈਗਾ, ਵੀ ਜਿਹੜੀ ਇਹਨੇ ਉਹ ਚੈਟ ਡਿਲੀਟ ਕੀਤੀ ਹੈ, ਨਾਲੇ ਕਹਿੰਦੀ ਸਮਾਨ ਵੀ ਕਿਹੜਾ ਸਮਾਨ ਮੰਗਾਉਂਦੀ ਹੋਵੇ। ਕਹਿੰਦਾ ਚਲੋ ਜੀ, ਮੈਂ ਉਸ ਮੁੰਡੇ ਨੂੰ ਫੋਨ ਲਾਉਣਾ ਤੇ ਮੈਂ ਉਹਨੂੰ ਕਹਿੰਦਾ ਵੀ ਮੈਨੂੰ ਸਮਾਨ ਚਾਹੀਦਾ। ਕਹਿੰਦਾ ਮੈਂ ਜਿਵੇਂ ਇਹਨੇ ਚੈਟ ਕੀਤੀ, ਮੈਂ ਉਸ ਆਧਾਰ ਤੇ ਇਹਨੂੰ ਬੋਲਿਆ। ਉਹ ਕਹਿੰਦਾ ਵੀ ਕਿਹੜਾ ਸਮਾਨ ਚਾਹੀਦਾ? ਅੱਗੋਂ ਕਹਿੰਦਾ ਉਹ ਐਦਾਂ ਬੋਲਣ ਲੱਗ ਗਿਆ ਵੀ ਜਿਵੇਂ ਉਹਨੂੰ ਕਿਸੇ ਗੱਲ ਦਾ ਪਤਾ ਹੀ ਨਾ ਹੋਵੇ।
ਕਹਿੰਦਾ ਫਿਰ ਮੈਂ ਥੋੜੇ ਦਿਨ ਬਾਅਦ ਆਪਦੇ ਕਿਸੇ ਮਿੱਤਰ ਨੂੰ ਉਹਦਾ ਨੰਬਰ ਦਿੱਤਾ, ਮੈਂ ਕਿਹਾ ਯਾਰ ਤੂੰ ਫੋਨ ਤੇ ਗੱਲ ਕਰ ਇਹਦੇ ਨਾਲ। ਕਹਿੰਦਾ ਚਲੋ ਜੀ, ਉਹ ਮੇਰੇ ਮਿੱਤਰ ਨੇ ਫੋਨ ਤੇ ਗੱਲ ਕੀਤੀ। ਉਹ ਕਹਿੰਦਾ ਯਾਰ ਵੀ ਸਮਾਨ ਚਾਹੀਦਾ, ਅਫੀਮ ਫੂਮ ਮਿਲ ਜੂਗੀ? ਉਹ ਕਹਿੰਦਾ ਤੈਨੂੰ ਮੇਰਾ ਨੰਬਰ ਕਿਹਨੇ ਦਿੱਤਾ? ਉਹ ਕਹਿੰਦਾ ਬਸ ਯਾਰ ਦੇ ਦਿੱਤਾ ਤੇਰੇ ਕਿਸੇ ਮਿੱਤਰ ਪਿਆਰੇ ਨੇ ਵੀ ਤੂੰ ਐਂ ਤਾਂ ਸਮਾਨ ਮਿਲ ਜੂਗਾ। ਕਹਿੰਦਾ ਯਾਰ ਅਫੀਮ ਤਾਂ ਨਹੀਂ ਹੈਗੀ ਇਸ ਟਾਈਮ ਤੇ, ਟਰਮਾਡੋਲ ਦੀਆਂ ਗੋਲੀਆਂ ਤੇ ਪ੍ਰੈਗੇ ਕੈਪਸੂਲ ਵਾਧੂ ਪਏ ਆ। ਕਹਿੰਦਾ ਚਲੋ ਮੇਰੇ ਮਿੱਤਰ ਨੇ ਕਿਹਾ ਵੀ ਦੱਸ ਕਿੱਥੇ ਫੜਾਉਣ ਆਏਗਾ? ਕਹਿੰਦਾ ਅੱਗੋਂ ਕਹਿੰਦਾ ਬਾਈ ਮੇਰੇ ਕੋਲੇ ਆਉਣ ਦਾ ਟਾਈਮ ਹੈ ਨਹੀਂ ਗਾ, ਜਿਹੜੀ ਲੋਕੇਸ਼ਨ ਤੈਨੂੰ ਮੈਂ ਦੱਸੂਗਾ ਉੱਥੇ ਆ ਕੇ ਫੜ ਕੇ ਲੈ ਜਾਓ। ਕਹਿੰਦਾ ਚਲੋ ਜੀ, ਮੈਂ ਤੇ ਮੇਰਾ ਮਿੱਤਰ ਗੱਡੀ 'ਚ ਬਹਿ ਗਏ। ਉਹਨੇ ਸਾਨੂੰ ਕਿਹਾ ਵੀ ਫਲਾਣੀ ਜਗ੍ਹਾ ਤੇ ਆ ਜਾਓ। ਕਹਿੰਦਾ ਉਹਨੇ ਸਾਨੂੰ ਸੇਮ ਨਾਲੇ ਤੇ ਪਰਾਂ ਜੀ ਕੇ ਸੁੰਨੀ ਥਾਂ ਤੇ ਬੁਲਾ ਲਿਆ ਉਹਨੇ। ਕਹਿੰਦਾ ਜਦੋਂ ਉੱਥੋਂ ਕੱਢ ਕੇ ਸਾਨੂੰ ਪੱਤੇ ਫੜਾਉਣ ਲੱਗਾ ਤਾਂ ਕਹਿੰਦਾ ਮੈਂ ਭੱਜ ਕੇ ਉਹਦੀ ਬਾਂਹ ਮਰੋੜ ਕੇ ਉਹਨੂੰ ਫੜ ਲਿਆ ਤੇ ਅੱਗੋਂ ਮੇਰੇ ਮਿੱਤਰ ਨੇ ਫੜ ਲਿਆ ਵੀ ਚੰਗਾ ਉਹਦੀ ਖੜਕੈਂਤੀ ਚੰਗਾ ਕੁਟਾਪਾ ਕੀਤਾ। ਕਹਿੰਦਾ ਫੇਰ ਜਦੋਂ ਮੈਂ ਉਹਦਾ ਕੁਟਾਪਾ ਕੀਤਾ, ਮੈਂ ਉਹਨੂੰ ਦੇਖਿਆ ਵੀ ਇਹ ਤਾਂ ਉਹੀ ਬੰਦਾ ਵੀ ਜਿਹੜਾ ਸਾਡੇ ਘਰੇ ਪਾਰਸਲ ਫੜਾ ਕੇ ਜਾਂਦਾ ਹੁੰਦਾ, ਵੀ ਮੇਰੀ ਘਰ ਦੀ ਦੇ ਸੂਟ, ਕਿਤੇ ਨੇਲ ਪਾਲਿਸ਼, ਕਿਤੇ ਮੇਕਅਪ, ਵੀ ਇਹ ਤਾਂ ਉਹੀ ਬੰਦਾ। ਕਹਿੰਦਾ ਫਿਰ ਮੈਂ ਉਹਨੂੰ ਪੁੱਛਿਆ ਵੀ ਤੂੰ ਸਾਡੇ ਘਰੇ ਪਾਰਸਲ ਦੇ ਕੇ ਹੁਣ ਫਲਾਣੇ ਫਲਾਣੀ ਥਾਂ ਤੇ? ਕਹਿੰਦਾ ਮੰਨ ਗਿਆ ਵੀ ਹਾਂ। ਕਹਿੰਦਾ ਮੈਂ ਕਿਹਾ ਵੀ ਤੂੰ ਨਾਲੇ ਤਾਂ ਨਸ਼ੇ ਦਾ ਕੰਮ ਕਰਦਾ। ਉਹ ਕਹਿੰਦਾ ਭਰਾਵਾ ਮੈਨੂੰ ਕੁੱਟਣ ਦਾ ਕੋਈ ਫਾਇਦਾ ਨਹੀਂ, ਤੇਰੀ ਘਰ ਦੀ ਪ੍ਰੈਗੇ ਖਾਂਦੀ ਆ, ਕੈਪਸੂਲ ਖਾਂਦੀ ਆ, ਟਰਮਾਡੋਲ ਦੀਆਂ ਗੋਲੀਆਂ ਖਾਂਦੀ, ਜਿਹਨੂੰ ਆਪਾਂ ਐਸਆਰ ਦੀਆਂ ਗੋਲੀਆਂ ਕਹਿੰਦੇ, ਨਸ਼ੇ ਦੀਆਂ ਗੋਲੀਆਂ ਖਾਂਦੀ ਆ, ਉਹ ਮੇਰੇ ਤੋਂ ਮੰਗਵਾਉਂਦੀ ਆ। ਮੈਂ ਕੀ ਕਰਦਾ, ਬਾਜ਼ਾਰ ਦੇ ਵਿੱਚੋਂ ਸੂਟ ਲੈ ਆਉਣਾ ਜਾ ਕੇ, ਉਹ ਮੈਨੂੰ ਪੈਸੇ ਪਾ ਦਿੰਦੀ ਆ, ਸੂਟ ਮੰਨ ਲਓ ਲੈ ਕੇ ਵਿੱਚ ਉਹਦੇ ਗੋਲੀਆਂ ਦੇ ਪੱਤੇ ਪਾ ਕੇ ਪੈਕ ਕਰਕੇ ਮੈਂ ਤੁਹਾਡੇ ਘਰੇ ਫੜਾ ਆਉਂਦਾ ਸੀ। ਕਦੇ ਨੇਲ ਪਾਲਿਸ਼ ਕਹਿ ਦਿੰਦੀ ਸੀ ਵੀ ਅੱਜ ਨੇਲ ਪਾਲਿਸ਼ ਲੈ ਲਾ, ਅੱਜ ਮੇਕਅਪ ਦਾ ਸਮਾਨ ਲੈ ਲਾ, ਕਦੇ ਕਦੇ ਮੰਨ ਲਓ ਜਿਹੜੇ ਹੋਰ ਕੱਪੜੇ ਕੁੱਪੜੇ ਛੋਟੇ ਹੁੰਦੇ ਆ ਪਾਉਣ ਵਾਲੇ ਉਹ ਮੰਗਾ ਲਿਆ ਕਰਨੇ। ਕਹਿੰਦਾ ਕਹਿੰਦਾ ਇੱਥੋਂ ਤੱਕ ਕਿ ਤੇਰੀ ਸੱਸ ਵੀ ਮੈਨੂੰ, ਜ਼ਿਆਦਾਤਰ ਤੇਰੀ ਸੱਸ ਮੈਨੂੰ ਪੈਸੇ ਪਾਉਂਦੀ ਹੁੰਦੀ ਸੀ, ਤੇਰਾ ਸਹੁਰਾ ਮੈਨੂੰ ਪੈਸੇ ਪਾਉਂਦਾ ਹੁੰਦਾ ਸੀਗਾ। ਕਹਿੰਦਾ ਉਹਨੇ ਮੈਨੂੰ ਸਾਰਾ ਗੂਗਲ ਪੇ ਤੇ ਟ੍ਰਾਂਜੈਕਸ਼ਨਾਂ ਦਿਖਾਤੀ। ਕਹਿੰਦਾ ਜਿਵੇਂ ਜਿਵੇਂ ਉਹ ਸਾਰਾ ਕੁਝ ਬੋਲਦਾ ਪਿਆ ਸੀ, ਮੈਂ ਚੱਕ ਕੇ ਕਹਿੰਦਾ ਉਵੇਂ ਉਹਦੀ ਵੀਡੀਓ ਬਣਾ ਲਈ। ਚਲੋ ਜੀ, ਕਹਿੰਦਾ ਮੈਨੂੰ ਕਹਿੰਦਾ ਹੁਣ ਧਰਤੀ ਵੇਲ ਨਾ ਦਵੇ ਵੀ ਆਹ ਕੀ ਬਣ ਗਿਆ, ਵੀ ਮੇਰੀ ਘਰ ਦੀ ਨਸ਼ਾ ਕਰਦੀ ਹੈ, ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ। ਕਹਿੰਦਾ ਮੈਂ ਉੱਥੋਂ ਇੰਨਾ ਕੁ ਗੁੱਸੇ ਦੇ ਵਿੱਚ ਸੀ, ਮੈਂ ਗੱਡੀ 'ਚ ਬਹਿੰਦਿਆਂ ਸਾਰ ਆਪਦੇ ਸੱਸ ਸਹੁਰੇ ਨੂੰ ਫੋਨ ਲਾ ਲਿਆ ਵੀ ਤੁਸੀਂ ਆਹ ਕੀ ਕਰਤੂਤਾਂ ਕਰਦੇ ਫਿਰਦੇ ਹੋ, ਵੀ ਤੁਹਾਡੀ ਕੁੜੀ ਨਸ਼ਾ ਕਰਦੀ ਹੈ, ਤੁਸੀਂ ਸਾਨੂੰ ਦੱਸਿਆ ਤੱਕ ਨਹੀਂ। ਉਹ ਕਹਿੰਦਾ ਪੈਰਾਂ ਤੇ ਪਾਣੀ ਨਾ ਪੈਣ ਦੇਣ। ਕਹਿੰਦਾ ਕਹਿੰਦਾ ਮੈਂ ਕਿਹਾ ਵੀ ਐਂ ਕਰੋ ਵੀ ਕੱਲ ਨੂੰ ਇੱਥੇ ਆ ਜਾਓ, ਚੰਗੇ ਰਹੋਗੇ, ਨਹੀਂ ਤਾਂ ਫਿਰ ਕੰਮ ਵੱਧ ਜਾਊਗਾ, ਵੀ ਮੈਨੂੰ ਤੁਹਾਡੇ ਬਾਰੇ ਸਾਰਾ ਕੁਝ ਪਤਾ ਲੱਗ ਚੁੱਕਿਆ, ਤੁਹਾਡੀਆਂ ਟ੍ਰਾਂਜੈਕਸ਼ਨਾਂ A to Z ਸਾਰੀਆਂ ਚੀਜ਼ਾਂ ਮੇਰੇ ਕੋਲੇ ਆ ਗਈਆਂ। ਕਹਿੰਦਾ ਅੱਗੋਂ ਮੇਰੀ ਸੱਸ ਪਟਕ ਪਟਕ ਬੋਲੇ, ਪੈਰਾਂ ਤੇ ਕਹਿੰਦਾ ਪਾਣੀ ਹੀ ਨਾ ਪੈਣ ਦੇਵੇ ਯਾਰ, ਮੁੱਕਦੀ ਗੱਲ ਇਹ ਹੈ। ਕਹਿੰਦਾ ਚਲੋ ਜੀ ਮੈਂ ਘਰੇ ਆ ਗਿਆ। ਘਰੇ ਆ ਕੇ ਮੈਂ ਆਪਦੇ ਮਾਂ ਪਿਓ ਨੂੰ ਦੱਸਿਆ ਵੀ ਜਿਹੜਾ ਇਹ ਆਨਲਾਈਨ ਪਾਰਸਲ ਮੰਗਾਉਂਦੀ ਹੈ, ਵੀ ਕਦੇ ਸੂਟ ਮੰਗਾ ਲਏ, ਕਹਿੰਦੀ ਐਮਾਜ਼ੋਨ ਤੋਂ ਮੰਗਾਇਆ, ਫਲਾਣੀ ਐਪ ਤੋਂ ਮੰਗਾਇਆ, ਕਦੇ ਨੇਲ ਪਾਲਿਸ਼ਾਂ ਫਲਾਣਾ ਫਲਾਣਾ ਸਮਾਨ ਮੰਗਾਉਂਦੀ ਆ, ਵੀ ਉਹ ਸਮਾਨ ਦੇ ਵਿੱਚ ਇਹ ਨਸ਼ੇ ਦੀਆਂ ਗੋਲੀਆਂ ਤੇ ਕੈਪਸੂਲ ਮੰਗਾਉਂਦੀ ਆ ਜਿਹੜੇ ਇਹ ਖਾਂਦੀ ਆ। ਕਹਿੰਦਾ ਚਲੋ ਜੀ ਇਹਨੂੰ ਸੱਦਿਆ। ਕਹਿੰਦਾ ਮੇਰੇ ਡੈਡੀ ਨੇ, ਅਸੀਂ ਤਿੰਨੇ ਮਾਂ ਪੁੱਤ ਅਸੀਂ ਬੈਠੇ ਤੇ ਇਹਨੂੰ ਸੱਦ ਲਿਆ। ਕਹਿੰਦੇ ਪੈਰਾਂ ਤੇ ਪਾਣੀ ਨਾ ਪੈਣ ਦੇ, ਮੈਂ ਨਸ਼ਾ ਨਹੀਂ ਕਰਦੀ, ਨਹੀਂ ਕਰਦੀ। ਕਹਿੰਦਾ ਮੈਂ ਮੁੜ ਕੇ ਵੀਡੀਓ ਦਿਖਾਤੀ ਕੱਢ ਕੇ ਵੀ ਆਹ ਹੀ ਬੰਦਾ ਪਾਰਸਲ ਦੇਣ ਆਉਂਦਾ, ਆਹ ਦੇਖ ਲੈ ਗੂਗਲ ਪੇ ਤੇ ਤੂੰ ਇਹਨੂੰ ਪੈਸੇ ਪਾਏ ਹੋਏ ਆ, ਤੇਰੀ ਮਾਂ ਨੇ ਇਹਨੂੰ ਪੈਸੇ ਪਾਏ ਹੋਏ ਆ, ਆਹ ਸਾਰਾ ਸਿਸਟਮ ਦੇਖ ਲਓ।
ਕਹਿੰਦਾ ਚਲੋ ਜੀ, ਉਹ ਕੁੜੀ ਨਹੀਂ ਸੀ ਮੰਨਦੀ। ਕਹਿੰਦਾ ਮੈਂ ਕੁੱਟੀ ਮਾਰੀ ਕੁਛ ਨਹੀਂ, ਮੈਂ ਕੁਛ ਨਹੀਂ ਕਿਹਾ। ਅਗਲੇ ਦਿਨ ਕੁੜੀ ਦਾ ਮਾਂ ਪਿਓ ਆ ਗਿਆ। ਕਹਿੰਦਾ ਕੁੜੀ ਦਾ ਮਾਂ ਪਿਓ ਆ ਗਿਆ ਤੇ ਕੁੜੀ ਦਾ ਮਾਂ ਪਿਓ ਦਾ ਪੈਰਾਂ ਤੇ ਪਾਣੀ ਨਾ ਪੈਣ ਦੇ ਵੀ ਸਾਡਾ ਤੁਸੀਂ ਇਲਜ਼ਾਮ ਲਾਉਂਦੇ ਹੋ, ਸਾਨੂੰ ਕੀ ਪਤਾ ਉਹ ਮੁੰਡਾ ਕੌਣ ਆ, ਕਿਵੇਂ ਆ, ਜੇ ਆ ਵੋ ਆ। ਕਹਿੰਦਾ ਮੈਂ ਆਖਿਆ ਵੀ ਆ ਗੂਗਲ ਪੇ ਦੀਆਂ ਟ੍ਰਾਂਜੈਕਸ਼ਨਾਂ ਦੇਖੋ, ਆ ਸਕਰੀਨਸ਼ਾਟ ਮੇਰੇ ਕੋਲੇ ਆ, ਤੁਹਾਡੇ ਨੰਬਰ ਤੋਂ ਪੈਸੇ ਆਏ, ਵੀ ਜੇ ਤੁਸੀਂ ਉਹ ਬੰਦੇ ਨੂੰ ਪੈਸੇ ਪਾਏ ਆ, ਜੇ ਥੋੜਾ ਜਾਣਕਾਰ ਆ ਤੁਸੀਂ ਤਾਂ ਹੀ ਪੈਸੇ ਪਾਏ ਆ। ਕਹਿੰਦਾ ਤਾਂ ਮੰਨਣੀ ਨਾ। ਕਹਿੰਦਾ ਮੈਂ ਇੱਕੋ ਗੱਲ ਕਹਿਤੀ, ਮਿੱਤਰੋ ਗੱਲ ਸੁਣ ਲਓ, ਤੁਸੀਂ ਆਪਦੀ ਕੁੜੀ ਦਾ ਡੋਪ ਟੈਸਟ ਕਰਾ ਦਿਓ, ਜੇ ਡੋਪ ਟੈਸਟ ਬਿਲਕੁਲ ਸਹੀ ਆ ਗਿਆ, ਮੈਂ ਕਹਿੰਦਾ ਪੈਰਾਂ 'ਚ ਲੰਮੇ ਪੈ ਕੇ ਮਾਫੀ ਮੰਗ ਲਊ ਤੁਹਾਡੀ ਕੁੜੀ ਤੋਂ, ਨਾਲੇ ਤੁਹਾਡੇ ਤੋਂ, ਜਿਹੜਾ ਜੁਰਮਾਨਾ ਲਾਓਗੇ ਮੈਨੂੰ ਉਹੀ ਮਨਜ਼ੂਰ ਆ। ਕਹਿੰਦਾ ਜਦੋਂ ਮੈਂ ਡੋਪ ਟੈਸਟ ਕਹਿਤਾ, ਕਹਿੰਦਾ ਸਾਰੇ ਢਿੱਲੇ ਹੋ ਗਏ, ਮੂਤ ਦੀ ਝੱਗ ਤਰ੍ਹਾਂ ਬਹਿ ਗਏ। ਕਹਿੰਦਾ ਫਿਰ ਮੇਰੀ ਸੱਸ ਫੁੱਟ ਪਈ ਵੀ ਇਹ ਮਰ ਜਾਣੀ, ਚੰਡੀਗੜ੍ਹ ਪੜ੍ਹਦੀ ਸੀਗੀ, ਉੱਥੇ ਨਸ਼ਾ ਕਰਨ ਲੱਗ ਗਈ, ਇਹਨੂੰ ਬੜਾ ਸਮਝਾਇਆ ਸੀਗਾ, ਇਹ ਕਹਿੰਦੀ ਸੀ ਮੈਂ ਹੌਲੀ ਹੌਲੀ ਹਟ ਜਾਊਂਗੀ, ਤੇ ਕਹਿੰਦੀ ਸਾਨੂੰ ਤਾਂ ਐਂ ਸੀਗਾ ਵੀ ਚੱਲ ਵਿਆਹ ਦਿੰਨੇ ਆ, ਵੀ ਆਪੇ ਹੌਲੀ ਹੌਲੀ ਜਵਾਕ ਜੱਲਾ ਹੋਊਗਾ, ਜਵਾਕ ਇਹਦਾ ਧਿਆਨ ਜਵਾਕਾਂ ਵੱਲ ਤੁਰ ਜੂਗਾ ਆਪਦਿਆਂ ਵੱਲ ਤੇ ਨਸ਼ੇ ਪੱਤੇ ਤੋਂ ਹਟ ਜੂਗੀ। ਕਹਿੰਦਾ ਮੈਂ ਕਿਹਾ ਵੀ ਸਾਲ ਹੋ ਗਿਆ ਜਵਾਕ ਤਾਂ ਹੋਇਆ ਹੀ ਕੋਈ ਨਹੀਂ। ਕਹਿੰਦਾ ਹੁਣ ਮੈਨੂੰ ਕੀ ਪਤਾ ਸੀ ਜਵਾਕ ਉਹ ਹੋਣ ਨਹੀਂ ਦਿੰਦੀ। ਕਹਿੰਦਾ ਚਲੋ ਜੀ, ਮੈਂ ਕੋਈ ਗੱਲ ਕਹਿਤਾ ਵੀ ਮੈਂ ਨਹੀਂ ਰੱਖਣੀ, ਮੈਨੂੰ ਤਲਾਕ ਚਾਹੀਦਾ, ਵੀ ਐਂ ਕਰੋ ਇਹਨੂੰ ਲੈ ਜਾਓ। ਕਹਿੰਦਾ ਮੇਰੇ ਸਹੁਰਾ ਉੱਠਿਆ, ਉਹ ਚੱਕ ਕੇ ਉਹਨੇ ਆਪਦੀ ਪੱਗ ਲਾਹ ਕੇ ਮੇਰੇ ਪੈਰਾਂ 'ਚ ਰੱਖਤੀ। ਕਹਿੰਦਾ ਮੈਂ ਕਿਹਾ ਪੱਗਾਂ ਲਾਹ ਕੇ ਰੱਖਣ ਦਾ ਕੀ ਫਾਇਦਾ, ਪਹਿਲਾਂ ਗਲਤੀ ਤੁਸੀਂ ਕੀਤੀ ਆ, ਤੁਹਾਡੀ ਕੁੜੀ ਨਸ਼ਾ ਕਰਦੀ ਆ, ਤੁਹਾਨੂੰ ਸਾਰੀ ਗੱਲ ਦਾ ਪਤਾ, ਤੁਸੀਂ ਉਸ ਬੰਦੇ ਨੂੰ ਪੈਸੇ ਪਾਈ ਜਾਂਦੇ ਹੋ, ਤੁਸੀਂ ਉਸ ਬੰਦੇ ਨੂੰ ਸਾਡੇ ਘਰ ਤੱਕ ਭੇਜਦੇ ਹੋ, ਆਨਲਾਈਨ ਪਾਰਸਲ ਬਣਾਏ, ਤੁਸੀਂ ਸਾਨੂੰ ਫੁੱਦੂ ਬਣਾਈ ਗਏ ਇੱਕ ਸਾਲ ਤੱਕ, ਉੱਤੋਂ ਤੁਸੀਂ ਉਹਨੂੰ ਪੈਰਾਂ 'ਚ ਪੱਗ ਲਾਉਂਗੇ, ਕੋਈ ਮਸਲਾ ਹੱਲ ਨਹੀਂਗਾ। ਤਾਂ ਚਲੋ ਜੀ, ਮੇਰਾ ਪਿਓ ਕਹਿੰਦਾ ਵੀ ਐਂ ਕਰੋ ਵੀ ਜਿੰਨਾ ਵੀ ਖਰਚਾ ਹੋਊਗਾ ਤੇ ਇਲਾਜ ਦਾ ਖਰਚਾ ਅਸੀਂ ਲਾਉਂਦੇ ਆ, ਤੁਸੀਂ ਕੁੜੀ ਆਪਦੀ ਲੈ ਜਾਓ, ਜਦੋਂ ਇਹ ਨਸ਼ਾ ਪੱਤਾ ਜਮਾਂ ਛੱਡ ਗਈ ਉਦੋਂ ਤੁਸੀਂ ਛੱਡ ਜਿਓ, ਅਸੀਂ ਡੋਪ ਟੈਸਟ ਕਰਾ ਲਾਂਗੇ, ਜੇ ਕਲੀ ਟੈਸਟ ਕਲੀਅਰ ਆ ਗਿਆ ਅਸੀਂ ਕੁੜੀ ਤੁਹਾਡੀ ਰੱਖ ਲਾਂਗੇ। ਚਲੋ ਜੀ, ਕਹਿੰਦਾ ਵੀ ਕੁੜੀ ਨੇ ਪਾਏ ਕੱਪੜੇ, ਪੱਕ ਚੱਕੇ ਟੈਂਚੀ ਦਾ ਵਦਾ ਮਾਂ ਪਿਓ ਦੇ ਨਾਲ ਗੱਡੀ ਚੜ੍ਹ ਗਈ। ਕਹਿੰਦਾ ਉਸ ਉਹ ਦਿਨ ਜਾਵੇ ਅੱਜ ਦਾ ਦਿਨ ਆਵੇ, ਕਹਿੰਦਾ ਡੇਢ ਸਾਲ ਹੋ ਗਿਆ ਬਾਈ। ਕਹਿੰਦਾ ਕਦੇ ਕਦਾਈ ਦਾ ਭਾਵੇਂ ਉਹਦਾ ਫੋਨ ਆ ਜੇ ਆ ਜੇ, ਨਹੀਂ ਤੇ ਉਹਨੇ ਕਦੇ ਮੈਨੂੰ ਫੋਨ ਅੱਜ ਤੱਕ ਨਹੀਂ ਕੀਤਾ। ਮੈਂ ਉਹਨੂੰ ਕਰਕੇ ਪੁੱਛ ਲੈਣਾ ਵੀ ਹੁਣ ਕਿਵੇਂ ਆ ਕਿਵੇਂ ਨਹੀਂ। ਕਹਿੰਦਾ ਹੁਣ ਤਾਂ ਛੇ ਮਹੀਨੇ ਹੋ ਗਏ ਗੱਲ ਵੀ ਸਾਡੀ ਬਿਲਕੁਲ ਨਹੀਂ ਆਪਸ ਦੇ ਵਿੱਚ ਹੋਈ। ਕਹਿੰਦਾ ਉਹਦੇ ਜਾਣ ਤੋਂ ਬਾਅਦ ਮੈਂ ਇੱਕ ਦਿਨ ਅਲਮਾਰੀ ਦੀ ਫੋਲਾ ਫਾਲੀ ਕੀਤੀ ਤੇ ਮੈਨੂੰ ਆਈਪੀਐਲ ਜਾਂ ਐਡਵਾਂਟਡ ਦੀਆਂ ਗੋਲੀਆਂ ਮਿਲੀਆਂ ਜਿਹੜੀਆਂ ਪ੍ਰੈਗਨੈਂਸੀ ਰੋਕਣ ਵਾਸਤੇ ਹੁੰਦੀਆਂ। ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਇੱਕ ਸਾਲ ਤੱਕ ਬੱਚਾ ਨਹੀਂ ਸੀ ਪੈਦਾ ਹੋ ਰਿਹਾ, ਉਹ ਪ੍ਰੈਗਨੈਂਸੀ ਰੋਕਣ ਦੀਆਂ ਗੋਲੀਆਂ ਖਾਂਦੀ ਸੀ। ਉਹਨੂੰ ਐ ਸੀ ਵੀ ਮੈਂ ਤਾਂ ਹੁਣ ਨਸ਼ਾ ਪੱਤਾ ਕਰਦੀ ਆ, ਵੀ ਜੇ ਕੱਲ ਨੂੰ ਮੈਂ ਪ੍ਰੈਗਨੈਂਟ ਹੋ ਗਈ, ਮੇਰੇ ਬੱਚਾ ਪੈਦਾ ਹੋ ਗਿਆ, ਹਸਪੀਟਲ 'ਚ ਮੈਨੂੰ ਲੈ ਕੇ ਜਾਣਗੇ, ਉੱਥੇ ਆਪਰੇਸ਼ਨ ਹੋਊਗਾ, ਦੋ ਚਾਰ ਦਿਨ ਲੱਗਣਗੇ, ਤੇ ਮੈਂ ਨਸ਼ੇ ਦੀ ਪੂਰਤੀ ਕਿਵੇਂ ਕਰੂੰਗੀ ਆਪਦੇ ਦੀ, ਵੀ ਸਾਰਿਆਂ ਸਾਹਮਣੇ ਮੈਂ ਨਸ਼ਾ ਕਿਵੇਂ ਖਾਊਂਗੀ। ਕਿਉਂਕਿ ਜਿਹੜਾ ਬੰਦਾ ਨਸ਼ਾ ਕਰਨ ਲੱਗ ਜੇ, ਜਿਹਨੂੰ ਆਦਤ ਪੈ ਜੇ, ਉਹਨੂੰ ਫਿਰ ਕੁਝ ਵੀ ਨਹੀਂ ਚੰਗਾ ਲੱਗਦਾ, ਉਹਨੂੰ ਇਕੱਲੇ ਨਸ਼ੇ ਨਸ਼ੇ ਦੀ ਪੂਰਤੀ ਦੀ ਮੰਨ ਲਓ ਟੈਨਸ਼ਨ ਰਹਿੰਦੀ ਵੀ ਨਸ਼ਾ ਕਿਵੇਂ ਪੂਰਾ ਕਰਨਾ। ਕਹਿੰਦਾ ਮੈਨੂੰ ਫੇਰ ਪਤਾ ਲੱਗਿਆ ਵੀ ਉਹ ਦੁਬਈ ਕਿਉਂ ਨਹੀਂ ਸੀ ਜਾਂਦੀ ਮੇਰੇ ਨਾਲ ਹਨੀਮੂਨ ਤੇ। ਉਹਨੂੰ ਐ ਸੀ ਜੇ ਮੈਂ ਦੁਬਈ ਚਲੀ ਗਈ, ਇਹਨੇ ਦਸ ਪੰਦਰਾਂ ਦਿਨ ਆਉਣਾ ਨਹੀਂ, ਏਅਰਪੋਰਟ ਤੋਂ ਨਸ਼ਾ ਟੱਪਣਾ ਨਹੀਂ, ਵੀ ਮੈਂ ਤਾਂ ਮਰ ਜੂੰਗੀ ਤੋੜ ਨਾਲ, ਮੈਨੂੰ ਸਾਰਾ ਪਤਾ ਲੱਗ ਜੂ ਵੀ ਨਸ਼ਾ ਕਰਦੀ ਆ। ਕਹਿੰਦਾ ਫਿਰ ਮੇਰੇ ਮਿੱਤਰ ਪਿਆਰੇ ਸੀ, ਉਹਨਾਂ ਨੇ ਦੱਸਿਆ ਵੀ ਜਿਹੜੀ ਜਿਹੜਾ ਬੰਦਾ ਪ੍ਰੈਗੇ ਪਰੂਗੇ ਖਾਂਦਾ ਵੀ ਉਹਨਾਂ ਨੂੰ ਭੁੱਖ ਬਹੁਤ ਲੱਗਦੀ, ਰੋਟੀ ਉਹ ਬਹੁਤ ਖਾਂਦੇ ਆ। ਕਹਿੰਦਾ ਫਿਰ ਮੈਨੂੰ ਪਤਾ ਲੱਗਿਆ ਵੀ ਜਿਹੜੀਆਂ ਛੇ ਸੱਤ ਸੱਤ ਰੋਟੀਆਂ, ਛੇ ਸਵੇਰੇ ਛੇ ਸੱਤ ਸ਼ਾਮ ਨੂੰ ਰੋਟੀਆਂ ਖਾ ਜਾਂਦੀ, ਰੱਜਣ 'ਚ ਹੀ ਨਹੀਂ ਆਉਂਦੀ ਸੀ, ਵੀ ਪਤਲੇ ਸਰੀਰ ਦੀ ਕੁੜੀ ਸੀ, ਵੀ ਉਹ ਕੈਪਸੂਲ ਉਹਨੂੰ ਭੁੱਖ ਲਾਉਂਦੇ ਸੀਗੇ।
ਕਹਿੰਦਾ ਬਈ ਮੇਰਾ ਤਾਂ ਜਮਾਂ ਘਰ ਪੱਟਿਆ ਗਿਆ, ਮੈਂ ਮਾਪਿਆਂ ਦਾ ਕੱਲਾ ਕੱਲਾ ਪੁੱਤ ਸੀ, ਬਿਆਲੀ ਕਿੱਲੇ ਜ਼ਮੀਨ ਦਾ ਮਾਲਕ ਸੀ, ਕਹਿੰਦਾ ਮੈਂ ਤਾਂ ਰਾਜਾ ਸੀ ਇੱਕ ਹਿਸਾਬ ਦਾ। ਇਹ ਵੀਡੀਓ ਪਾਉਣ ਦਾ ਮਤਲਬ ਕੀ ਆ? ਇਹ ਵੀਡੀਓ ਪਾਉਣ ਦਾ ਮਤਲਬ ਇਹ ਆ ਭਰਾਵੋ, ਪਹਿਲੀ ਗੱਲ ਤਾਂ ਇੰਨੀ ਦੂਰ ਤੋਂ ਰਿਸ਼ਤਾ ਕਦੇ ਲੈਣਾ ਨਹੀਂ ਚਾਹੀਦਾ ਬਿਨਾਂ ਜਾਣ ਪਛਾਣ ਤੋਂ। ਚੱਲ ਜੇ ਕੋਈ ਰਿਸ਼ਤੇਦਾਰੀ ਦੇ ਵਿੱਚ ਤੁਹਾਡਾ ਰਿਸ਼ਤਾ, ਫਿਰ ਤਾਂ ਕੋਈ ਚੱਕਰ ਨਹੀਂ, ਪਰ ਜੇ ਜਿਹੜੇ ਬੰਦਿਆਂ ਨੂੰ ਥੋੜੀ ਜਾਣ ਪਛਾਣ ਹੈ ਨਹੀਂ ਕਿ ਤੁਸੀਂ ਐਵੇਂ ਗਾਂਹ ਦੀ ਗਾਂਹ ਵਿਚੋਲਿਆਂ ਦੇ ਕਹਿਣ ਤੇ ਰਿਸ਼ਤਾ ਲੈ ਲੈਂਦੇ ਹੋ, ਉਹ ਕਈ ਵਾਰੀ ਗੱਲ ਪੁੱਠੀ ਪੈ ਜਾਂਦੀ ਹੈ। ਪਹਿਲਾਂ ਉਸ ਬਾਰੇ ਸਾਰੀ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ, ਮੁੰਡੇ ਵਾਲਿਆਂ ਦਾ ਖਾਣ ਦੇਣ ਕਿਹੋ ਜਿਹਾ, ਕੁੜੀ ਵਾਲਿਆਂ ਦਾ ਖਾਣ ਦੇਣ ਕਿਹੋ ਜਿਹਾ। ਅੱਜ ਕੱਲ ਇਹ ਗੱਲ ਨਹੀਂ ਹੈਗੀ ਕਿ ਮੁੰਡੇ ਨਸ਼ੇ ਕਰਦੇ ਆ, ਮੁੰਡੇ ਨਾਲ ਮੁੰਡਿਆਂ ਨਾਲੋਂ ਜ਼ਿਆਦਾ ਕੁੜੀਆਂ ਇਸ ਟਾਈਮ ਤੇ ਨਸ਼ੇ ਕਰ ਰਹੀਆਂ। ਬਹੁਤ ਵੱਡੀ ਤਾਦਾਦ ਦੇ ਵਿੱਚ ਕੁੜੀਆਂ ਪ੍ਰੈਗੇ ਕੈਪਸੂਲ ਤੇ ਟਰਮਾਡੋਲ ਦੀਆਂ ਗੋਲੀਆਂ ਖਾ ਰਹੀਆਂ, ਖਾਸ ਕਰਕੇ ਜਿਹੜੀਆਂ ਕੁੜੀਆਂ ਪੀਜੀ ਵਿੱਚ ਰਹਿ ਰਹੀਆਂ, ਹੋਸਟਲਾਂ ਦੇ ਵਿੱਚ ਰਹਿ ਰਹੀਆਂ, ਘਰ ਤੋਂ ਬਾਹਰ ਜਿਹੜੀਆਂ ਪੜ੍ਹਦੀਆਂ। ਬਾਈ, ਇਹ ਕਈਆਂ ਨੂੰ ਗੱਲ ਮੇਰੀ ਚੁਭੂਗੀ, ਪਰ ਇਹ ਗੱਲ ਸੱਚੀ ਆ। ਮੈਂ ਸਾਰੀਆਂ ਨੂੰ ਨਹੀਂ ਕਹਿ ਰਿਹਾ, ਜਿਹੜੀਆਂ ਇਹ ਕੰਮ ਕਰਦੀਆਂ, ਮੈਂ ਸਿਰਫ ਉਹਨਾਂ ਦੀ ਗੱਲ ਕਰ ਰਿਹਾ। ਹੁਣ ਦੇਖੋ, ਮਾਂ ਪਿਓ ਨੂੰ ਪਤਾ ਸੀ ਵੀ ਸਾਡੀ ਧੀ ਨਸ਼ਾ ਕਰਦੀ ਆ, ਫਿਰ ਵੀ ਚੱਕ ਕੇ ਉਹਦਾ ਵਿਆਹ ਕਰਤਾ ਕਿ ਸੁਧਰ ਜੂ। ਉਹ ਜੇ ਤੁਹਾਡੀ ਜੰਮੀ ਤੁਹਾਡੇ ਕੋਲੋਂ ਨਹੀਂ ਸੁਧਾਰੀ ਗਈ ਤਾਂ ਬਗਾਨੇ ਘਰ ਜਾ ਕੇ ਕੀ ਸੁਧਰੂਗੀ, ਦੱਸੋ ਪਹਿਲਾਂ ਮੈਨੂੰ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇੱਕ ਭਰਾ ਦਾ ਘਰ ਉਜੜਿਆ, ਗਾਂਹ ਕਿਸੇ ਹੋਰ ਦਾ ਨਾ ਉਜੜੇ। ਰਿਸ਼ਤਾ ਲੈਣ ਤੋਂ ਪਹਿਲਾਂ ਪੁੱਛ ਪੜਤਾਲ, ਜਾਂਚ ਪੜਤਾਲ ਜ਼ਰੂਰ ਕਰੋ। ਪਹਿਲੀ ਗੱਲ ਤਾਂ ਇੰਨੀ ਦੂਰ ਤੋਂ ਰਿਸ਼ਤਾ ਕਦੇ ਨਾ ਲਓ ਬਿਨਾਂ ਜਾਣ ਪਛਾਣ ਤੋਂ। ਮੁੜ ਕੇ ਉਹ ਕੰਡੇ ਪਹਿਲਾਂ ਬੀਜਦੇ ਆ, ਮੁੜ ਕੇ ਉਹੀ ਕੰਡੇ ਮੁੜ ਕੇ ਆਪਾਂ ਨੂੰ ਚੁਗਣੇ ਪੈਂਦੇ ਆ। ਬੀਜਣੇ ਸੌਖੇ ਆ, ਚੁਗਣੇ ਬਾਹਲੇ ਔਖੇ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਹੋਰ ਦਾ ਘਰ ਨਾ ਉਜੜੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।